ਨਸ਼ਈ ਕਹਿਣ ਨਹੀਂ ਦੇਣਾ, ਚਿੱਟਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅੱਜ ਦੀ ਇਸ ਰੈਲੀ ਦੀ ਸਭ ਤੋਂ ਵੱਡੀ ਕਾਮਯਾਬੀ ਜਿਹੜੀ ਕਿ ਹਲਕਾ ਦੱਖਣੀ ਤੇ ਵਾਰਡ ਨੰਬਰ 36 ਦੀ ਕਾਮਯਾਬੀ ਇਹ ਆ ਵੀ ਜਿਹੜਾ ਯੂਥ ਆ, ਯੂਥ ਅੱਜ ਪੂਰੇ ਹੀ ਵਧੀਆ ਤਰੀਕੇ ਨਾਲ ਜਾਗ ਚੁੱਕਿਆ। ਤੁਸੀਂ ਸਭ ਤੋਂ ਪਿੱਛੇ ਤੱਕ ਜਦੋਂ ਕਿੰਨਾ ਇਕੱਠ ਠਾਠਾ ਮਾਰਦਾ।
ਤੇ ਮੇਰੀ ਅਪੀਲ ਆ ਨਸ਼ੇ ਵਾਲਿਆਂ ਨੂੰ, ਵੇਚਣ ਵਾਲਿਆਂ ਨੂੰ ਕਿ ਇਹ ਧੰਦਾ ਛੱਡ ਕੇ ਕੋਈ ਕੰਮ ਧੰਦਾ ਹੋਰ ਕਰ ਲੈਣ। ਇਹ ਨਸ਼ਾ ਅਸੀਂ ਆਪਣੇ ਹਲਕੇ ਦੇ ਵਿੱਚ ਵੇਚਣ ਨਹੀਂ ਦੇਣਾ। ਇਹ ਅੱਜ 36 ਨੰਬਰ ਵਾਰਡ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਿਹੜਾ ਮਾਰਚ ਕੱਢਿਆ ਜਾ ਰਿਹਾ, ਕਿਉਂਕਿ ਜਿਹੜਾ ਸਾਡਾ ਯੂਥ ਆ ਉਹ ਜਾਗ ਪਿਆ। ਔਰ ਪਹਿਲਾਂ ਵੀ ਅਸੀਂ ਤਿੰਨ ਮੀਟਿੰਗਾਂ ਇੱਥੇ ਇਸ ਵਾਰਡ ਦੇ ਵਿੱਚ ਕਰ ਚੁੱਕੇ ਹਾਂ, ਜਿੱਥੇ ਕਿ ਯੂਥ ਵਾਲਿਆਂ ਨੇ ਤਹੱਈਆ ਕੀਤਾ ਕਿ ਨਾ ਤਾਂ ਅਸੀਂ ਇੱਥੇ ਨਸ਼ਾ ਵਿਕਣ ਦੇਵਾਂਗੇ, ਨਾ ਅਸੀਂ ਖੁਦ ਨਸ਼ਾ ਕਰਾਂਗੇ ਤੇ ਨਾ ਹੀ ਜਿਹਨੂੰ ਪੁਲਿਸ ਪਰਚਾ ਦਰਜ ਕਰੇਗੀ ਅਸੀਂ ਉਹਦੀ ਜ਼ਮਾਨਤ ਦੇਣ ਜਾਵਾਂਗੇ। ਤੇ ਮੇਰੀ ਅਪੀਲ ਆ ਨਸ਼ੇ ਵਾਲਿਆਂ ਨੂੰ, ਵੇਚਣ ਵਾਲਿਆਂ ਨੂੰ ਕਿ ਇਹ ਧੰਦਾ ਛੱਡ ਕੇ ਕੋਈ ਕੰਮ ਧੰਦਾ ਹੋਰ ਕਰ ਲੈਣ। ਇਹ ਨਸ਼ਾ ਅਸੀਂ ਆਪਣੇ ਹਲਕੇ ਦੇ ਵਿੱਚ ਵੇਚਣ ਨਹੀਂ ਦੇਣਾ ਅੱਜ ਤੋਂ ਬਾਅਦ।
ਮੈਮ, ਕਿੱਦਾਂ ਦੇਖਦੇ ਹੋ ਜਿਹੜੇ ਲੋਕ ਕਈ ਛੋਟੇ ਵੀ ਵੇਚਦੇ ਆ, ਕਈਆਂ ਦਾ ਇਹ ਕਹਿ ਰਹੇ ਆ ਵੀ ਕੋਈ ਹਿੱਸੇ ਪੱਤੀ ਹੈ ਕੋਈ?
ਦੇਖੋ, ਜਿਹੜੇ ਲੋਕ ਆ ਉਹ ਡਰ ਜਾਂਦੇ ਨੇ। ਅੱਜ ਜਿਹੜੀਆਂ ਸਾਡੀਆਂ ਇਹ ਵਾਰਡਾਂ ਦੇ ਵਿੱਚ ਮੀਟਿੰਗਾਂ ਕਰਨ ਦਾ ਤੇ ਰੈਲੀ ਕਰਨ ਦਾ ਇਹੀ ਮਕਸਦ ਆ ਵੀ ਕਿਸੇ ਤੋਂ ਡਰਨ ਦੀ ਲੋੜ ਨਹੀਂ। ਮੇਰੇ ਦਫ਼ਤਰ ਤੱਕ ਪਹੁੰਚ ਕਰੋ, ਜਿੱਥੇ ਜਿੱਥੇ ਨਸ਼ਾ ਵਿਕਦਾ ਮੈਨੂੰ ਦੱਸੋ ਤੇ ਆਪਾਂ ਉਹਨੂੰ ਖਤਮ ਕਰੀਏ, ਕਿਉਂਕਿ ਸਾਡੀਆਂ ਧੀਆਂ ਭੈਣਾਂ ਨੇ ਗਲੀਆਂ ਦੇ ਵਿੱਚ ਰਹਿੰਦੀਆਂ। ਪਿੱਛੇ ਵੀ ਸਾਡੇ ਯੂਥ ਨੇ ਕੁਝ ਮੁੰਡਿਆਂ ਨੂੰ ਫੜ ਕੇ ਪੁਲਿਸ ਨੂੰ ਫੜਾਇਆ, ਉਹਨਾਂ ਤੇ ਪਰਚਾ ਦਰਜ ਕੀਤਾ, ਉਹਨਾਂ ਨੂੰ ਵੱਡੇ ਘਰ ਭੇਜਿਆ।
ਆਪਣੀ ਅੱਜ ਜਿਹੜੀ ਰੈਲੀ ਕੱਢੀ ਗਈ ਹੈ ਮੈਡਮ ਆਏ ਨਾਲ।
ਅੱਜ ਦੀ ਇਸ ਰੈਲੀ ਦੀ ਸਭ ਤੋਂ ਵੱਡੀ ਕਾਮਯਾਬੀ ਜਿਹੜੀ ਕਿ ਹਲਕਾ ਦੱਖਣੀ ਤੇ ਵਾਰਡ ਨੰਬਰ 36 ਦੀ ਕਾਮਯਾਬੀ ਇਹ ਆ ਵੀ ਜਿਹੜਾ ਯੂਥ ਆ, ਯੂਥ ਅੱਜ ਪੂਰੇ ਹੀ ਵਧੀਆ ਤਰੀਕੇ ਨਾਲ ਜਾਗ ਚੁੱਕਿਆ। ਤੁਸੀਂ ਸਭ ਤੋਂ ਪਿੱਛੇ ਤੱਕ ਜਦੋਂ ਕਿੰਨਾ ਇਕੱਠ ਠਾਠਾ ਮਾਰਦਾ। ਸਾਰੇ ਯੂਥ ਨੇ ਇਹ ਪ੍ਰਣ ਲਿਆ ਵੀ ਅਸੀਂ ਵਾਰਡ ਨੰਬਰ 36 ਕੀ ਹਲਕਾ ਦੱਖਣੀ ਦੇ ਵਿੱਚ ਹੀ ਨਸ਼ਾ ਕਿਤੇ ਵਿਕਣ ਨਹੀਂ ਦੇਣਾ। ਤੇ ਜਿਹੜਾ ਸੀਪੀ ਸਾਹਿਬ ਦਾ ਨਾਅਰਾ ਹੁੰਦਾ ਸੀ, ਨਸ਼ਈ ਕਹਿਣ ਨਹੀਂ ਦੇਣਾ, ਚਿੱਟਾ ਪੰਜਾਬ 'ਚ ਰਹਿਣ ਨਹੀਂ ਦੇਣਾ।
ਕਿੱਦਾਂ ਦਾ ਸਹਿਯੋਗ ਮਿਲ ਰਿਹਾ ਲੋਕਾਂ ਦਾ ਜੀ?
ਸਹਿਯੋਗ ਬਹੁਤ ਵਧੀਆ ਮਿਲਿਆ। ਯੂਥ ਦਾ ਇੰਨਾ ਉਤਸ਼ਾਹ ਵਾ ਨਸ਼ੇ ਪ੍ਰਤੀ, ਸਿਰਫ ਇੱਕ ਚਿੱਟੇ ਦੇ ਖਿਲਾਫ ਬਹੁਤ ਹੀ ਜ਼ਿਆਦਾ ਉਤਸ਼ਾਹ ਵਾ ਯੂਥ ਦਾ। ਇਹ ਅਸੀਂ ਬੰਦ ਕਰਾ ਕੇ ਹਟਾਂਗੇ।
ਤੁਸੀਂ ਵੀ ਯੂਥ ਹੋ, ਜਿਵੇਂ ਆਮ ਲੋਕੀ ਵੇਚਦੇ ਆ, ਕੋਈ ਕੰਪਲੇਂਟ ਨਹੀਂ ਕਰਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹ ਜਿਹੜਾ ਕੰਪਲੇਂਟ ਨਹੀਂ ਕਰਦਾ ਸਾਨੂੰ ਦੱਸੇ, ਅਸੀਂ ਕੰਪਲੇਂਟ ਵੀ ਕਰਾਂਗੇ, ਨਾਲ ਜਾ ਕੇ ਪੁਲਿਸ ਨੂੰ ਫੜਾਵਾਂਗੇ। ਸਾਨੂੰ ਕਿਸੇ ਗੱਲ ਦਾ ਡਰ ਨਹੀਂ ਕਿਸੇ ਨਸ਼ਾ ਵੇਚਣ ਵਾਲੇ ਦਾ ਜਾਂ ਨਸ਼ਾ ਕਰਨ ਵਾਲੇ ਦਾ।
ਪਹਿਲੇ ਨਾਲ ਕੋਈ ਫਰਕ ਪਿਆ ਏਰੀਆ 'ਚ?
ਫਰਕ ਪੈ ਰਿਹਾ, ਜਿਵੇਂ ਜਿਵੇਂ ਮਾਰਚ ਨਿਕਲ ਰਹੇ ਆ, ਇਹਦੇ ਨਾਲ ਬੜਾ ਫਰਕ ਪੈਂਦਾ ਜੀ।
ਸਤਵੰਤ ਸਿੰਘ ਬੋਲ ਜੀ।
ਕਿਹੜੇ ਵਾਰਡ 'ਚ?
ਵਾਰਡ ਨੰਬਰ 36 ਤੋਂ ਜੀ।
ਭਾਈ, ਅੱਜ ਤੁਸੀਂ ਯੂਥ ਸਾਰਾ ਮੈਡਮ ਸ਼ੀਨਾ ਦੇ ਨਾਲ, ਐਮਐਲਏ ਦੇ ਨਾਲ ਮਾਰਚ ਕੱਢਿਆ, ਕੀ ਵਜ੍ਹਾ ਮਾਰਚ ਕੱਢਣ ਦੀ?
ਐਮਐਲਏ Rajinder Pal Kaur ਛੀਨਾ ਜੀ, ਜਦੋਂ ਦੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਈ ਹੈ, ਨਸ਼ੇ ਨੂੰ ਬਿਲਕੁਲ ਜੋ ਮਾਨ ਸਾਹਿਬ ਦਾ ਜੋ ਹੈਗਾ, ਜੋ ਉਹਨਾਂ ਨੇ ਇੱਕ ਸੰਨਿਆਸਨ ਲਿਆ ਗਿਆ ਹੈ ਕਿ ਜਿਹਦੇ ਵਿੱਚੋਂ ਨਸ਼ਾ ਪੰਜਾਬ ਦੇ ਵਿੱਚੋਂ ਬਿਲਕੁਲ ਖਤਮ ਕਰਾਂਗੇ, ਔਰ ਨਸ਼ਾ ਖਤਮ ਕਰਨ ਦੇ ਵਿੱਚ ਜੋ ਮੈਡਮ ਜੀ ਵੱਲੋਂ ਬਹੁਤ ਹੀ ਵਧੀਆ ਉਪਰਾਲੇ ਕੀਤੇ ਜਾ ਰਹੇ ਹਨ, ਔਰ ਜਿਹਦੇ ਵਿੱਚ ਯੂਥ ਦੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਹਨ, ਉਹ ਨਸ਼ੇ ਦੇ ਖਿਲਾਫ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਉਹਦੇ ਕਰਕੇ ਪੂਰਾ ਵਾਰਡ ਵੱਲੋਂ ਔਰ ਪੂਰੇ ਹਲਕਾ ਦੱਖਣੀ ਵੱਲੋਂ ਬਹੁਤ ਹੀ ਸਹਿਯੋਗ ਮਿਲ ਰਿਹਾ ਹੈ, ਔਰ ਜਿਹੜਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਹੀ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚੋਂ ਨਸ਼ਾ ਬਿਲਕੁਲ ਖਤਮ ਕਰ ਦਿੱਤਾ ਜਾਏਗਾ।
ਓ ਯਾਰ ਬਾਬਾ ਬੰਦ ਕਰ ਲਓ ਯਾਰ 2 ਮਿੰਟ, ਵਿੱਚ ਆਵਾਜ਼ ਆਊਗੀ।
ਕਿੱਦਾਂ ਦਾ ਸਹਿਯੋਗ ਕਰੋਗੇ ਤੁਸੀਂ ਮੈਡਮ?
ਸਹਿਯੋਗ ਹਰ ਪਾਸੋਂ ਜੀ,
ਤੇ ਜੋ ਡਿਊਟੀ ਲਾਣਗੇ ਕਿੱਦਾਂ ਨਿਭਾਓਗੇ?
ਜੋ ਡਿਊਟੀ ਲਗਾ ਰਹੇ, ਜੋ ਹੁਣ ਤੱਕ ਉਹਨਾਂ ਨੇ ਜੋ ਵੀ ਰੈਲੀਆਂ, ਜੋ ਮੀਟਿੰਗਾਂ ਕਹੀਆਂ ਨੇ, ਜੋ ਐਮਐਲਏ ਸਾਹਿਬ ਨੇ, ਉਹਦੇ ਮੁਤਾਬਕ ਬਿਲਕੁਲ ਹੁਣ ਤੱਕ ਸਹੀ ਚੱਲ ਰਿਹਾ ਔਰ ਇਸ ਤਰ੍ਹਾਂ ਹੀ ਅੱਗੇ ਚੱਲਦਾ ਰਹੇਗਾ।
ਭਾਈ, ਲੋਕਾਂ ਦਾ ਸਹਿਯੋਗ ਕਿੱਦਾਂ ਰਿਹਾ? ਕੋਈ ਲੋਕ ਕੀ ਲੱਗਦਾ ਮਾਰਚ ਕੱਢੇ ਤੇ ਕੋਈ
ਲੋਕਾਂ ਵੱਲੋਂ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ। ਤੁਸੀਂ ਦੇਖਿਆ ਹੋਣਾ ਪੂਰੇ ਰੋਡ ਦੇ ਉੱਤੇ ਠਾਠਾ ਮਾਰਦਾ ਇਕੱਠ ਦੇ ਵਿੱਚ ਲੋਕ ਘਰਾਂ ਦੇ ਵਿੱਚੋਂ ਨਿਕਲ ਕੇ ਕਿਵੇਂ ਬਾਹਰ ਨਿਕਲ ਕੇ ਗਲੀਆਂ ਦੇ ਵਿੱਚ ਆਪਣਾ ਇੱਕ ਦਿਖਾ ਰਹੇ ਹਨ। ਉਹਦੇ ਵਿੱਚ ਬਹੁਤ ਹੀ ਵਧੀਆ ਲੱਗ ਰਿਹਾ ਔਰ ਲੋਕਾਂ ਵੱਲੋਂ ਬਹੁਤ ਹੀ ਸਹਿਯੋਗ ਦਿੱਤਾ ਜਾ ਰਿਹਾ।
ਠੀਕ।